ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੇ? ਲਓ ਜੀ ਵੀਰ ਜੀ, ਆਪਾਂ ਫਿਰ ਕਬੂਤਰ ਫੜਿਆ ਤੇ ਕਰੋ ਸ਼ੌਂਕ ਦਾ ਲੱਗਾ ਤੁਹਾਨੂੰ। ਨਾਲੇ ਮੇਰੇ ਵੀਰ ਸਬਸਕ੍ਰਾਈਬਰ ਕਰਿਆ ਕਰੋ ਤੇ ਲਾਈਕ ਸ਼ੇਅਰ ਕਰਿਆ ਕਰੋ ਮੇਰੇ ਭਰਾ। ਦੂਜੇ ਪੱਲੇ ਦਾ ਕਰੋ ਸ਼ੌਕ। ਲਓ ਜੀ, ਸ਼ਾਹ ਦਾ ਕਬੂਤਰ ਆਪਾਂ ਫੜਿਆ। ਮੇਰੇ ਵੀਰ ਲਾਇਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਨਾਲੇ ਕਿੱਦਾਂ ਦਾ ਲੱਗਾ ਤੁਹਾਨੂੰ। ਹੁਣ ਇਹੋ ਜਿਹੇ ਕਬੂਤਰ ਫੜ ਫੜ ਕੇ ਤੁਹਾਨੂੰ ਵੀਡੀਓ ਵਿਖਾਇਆ ਕਰਾਂਗੇ। ਬਸ ਅੱਸੂ ਦੇ ਆਉਣੇ ਆ, ਮੋਹਰਾਂ ਵਾਲੇ ਰੰਗਾਂ ਵਾਲੇ ਆਉਂਦੇ ਆ, ਤੁਹਾਨੂੰ ਕਰਕੇ ਸ਼ੌਂਕ।